ਮਾਤਾ ਨੇ ਵਿਚਾਰੀ ਨੇ ਰੋਣੇ ਰੋਣੇ ਹੀ ਆ ਤੁਹਾਡੇ, ਜਦੋਂ ਉਹਨੂੰ ਹਟਣਾ ਹੀ ਨਹੀਂ ਸਤਾਉਣਾ ਤੁਸੀਂ ਤੇ।
ਮੇਰੀ ਸੁਣੋ ਗੱਲ, ਅਸੀਂ ਉਹਨੂੰ ਕੋਈ ਗੱਲ ਨਹੀਂ ਕਰਦੀਆਂ ਹੈਗੀਆਂ, ਮੰਮੀ ਜਾਣ ਕੇ ਕਰਦੇ ਆ, ਛੇੜਾਂ ਛੇੜਦੇ ਆ ਆਪ। ਹੁਣ ਦੀਦੀ ਪਤਾ ਕਿੰਨੀ ਚੰਗੀ ਆ ਵਿਚਾਰੀ।
ਨਹੀਂ, ਗੱਲ ਹੋਈ ਕੀ ਸੀ? ਉਹ ਕਹਿਣ ਡਈ ਮੈਂ ਪਿੰਡ ਦਾ ਨਾਂ ਲਿਆ ਸੀ ਤੇ ਗਾੜੀਆਂ ਭੌਂ ਭੌਂ ਕਰਦੇ।
ਗੱਲ ਹਾਏ ਰੱਬਾ, ਗੱਲ ਨਹੀਂ ਹੋਈ ਕੋਈ ਵੀ। ਇੱਥੇ ਹੀ ਬਾਹਰ ਦੀਦੀ ਦੇ ਹੀ ਵੱਲਾਂ ਵੇਖਣ।
ਆਹੋ।
ਤੇ ਮੈਂ ਵੀ ਚਲ ਗਈ ਉਹਨਾਂ ਦੇ ਮਗਰ। ਓਦਾਂ ਹੀ ਵਿਹਾਰੀ ਬੰਦਾ ਚਲੀ ਜਾਂਦਾ।
ਮੰਮੀ ਗਈ ਆ ਮਾਮੇ ਪਿੰਡ।
ਅੱਛਾ।
ਉਹ ਹੁਣ ਉਹਨਾਂ ਦੀ ਸਲਾਹ ਲੈ ਕੇ ਆਊਗੀ ਨਾ ਤੇ ਕੀ ਜਾਂਦੇ ਆ ਉਹ।
ਅੱਛਾ।
ਸਾਮੀ ਸੌਖੀ ਆ ਯਾਰ।
ਤੇਰੇ ਮਾਮੇ?
ਆਹੋ। ਤੇ ਇਹ ਆ ਵੀ ਨਿਆਣੇ ਨੂੰ ਵੀ ਉਹਨਾਂ ਦੇ ਨੌਕਰ ਵਾ, ਉਹ ਬਾਹਰ ਅੰਦਰ ਗਏ ਆ ਤੇ ਹੁਣ ਉਹ ਪੈਸਾ ਧੇਲਾ ਵੀ ਦੇਣਗੇ ਨਾ ਵਿੱਚ।
ਅੱਛਾ। ਠੀਕ ਹੈ। ਠੀਕ।
ਉਹਦਾ ਮੈਨੂੰ ਇੰਨਾ ਪਤਾ ਵਾ ਵੀ ਉਹਨੇ ਨਾ ਨੀ ਗਾ ਕਰਨੀ। ਉਹਨਾਂ ਨੂੰ ਪਿਆ ਵਾ ਪੈਲੀ ਦਾ ਭੁੱਸ, ਉਹ ਵੀ ਲੈਂਦੇ ਆ।
ਠੀਕ ਹੈ, ਤੂੰ ਨਾ ਜਲਦੀ ਕਰ ਲਾ, ਵੇਲਾ ਨਾ ਖੁੰਝਦਾ ਜਾੜੇ ਤੇਰੇ ਤੋਂ।
ਆਹੋ। ਉਹ ਯਾਰ, ਮੈਂ ਤੇ ਬਥੇਰੀਆਂ ਸਕੀਮਾਂ।
ਆਉਣ ਆਉਣ ਕਰਨ ਦੀ ਹਾਂ, ਪਰ ਟਾਈਮ ਹੀ ਨਹੀਂ ਲੱਗਣ ਦਿਆ। ਹੋਰ ਸੁਣਾ, ਘਰ ਸਭ ਠੀਕ ਠਾਕ ਹੈ ਨਾ ਉੱਦਾਂ?
ਅੱਛਾ। ਹਾਂਜੀ, ਵਧੀਆ, ਸਭ ਠੀਕ ਠਾਕ ਆ। ਮੈਨੂੰ ਤਾਂ ਬੜੀ ਖੁਸ਼ੀ ਹੋਈ ਤੁਹਾਨੂੰ ਵੇਖ ਕੇ ਕਿ ਸ਼ੁਕਰ ਕਿਤੇ ਤੁਹਾਨੂੰ ਵੀ ਰਾਹ ਆਇਆ ਸਾਡੇ ਘਰ ਦਾ।
ਲੈ, ਰਾਹ ਵਾਲੀ ਕਿਹੜੀ ਗੱਲ ਐ ਸ਼ੁਦੈਣੇ, ਆਉਣਾ ਬੜੇ ਦਿਨਾਂ ਦਾ ਸੀ।
ਹਾਂਜੀ।
ਕੰਮਾਂ 'ਚ ਤੈਨੂੰ ਪਤਾ ਟਾਈਮ ਹੀ ਨਹੀਂ ਲੱਗਦਾ।